ਅਮਰੀਕਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਨੂੰ ਇਸ ਵਕਤ ਵੱਡਾ ਝਟਕਾ ਲੱਗਿਆ, ਕਿਉਂਕਿ ਅਮਰੀਕਾ ਦੇ ਪ੍ਰਸ਼ਾਸਨ, ਡੋਨਲਡ ਟਰੰਪ ਦੀ ਸਰਕਾਰ ਨੇ ਇਸ ਵਕਤ ਪੰਜਾਬੀਆਂ ਦੇ ਉੱਪਰ ਸਿਕੰਜਾ ਕੱਸ ਦਿੱਤਾ। ਔਨ ਰੋਡ ਪੰਜਾਬੀ ਟਰੱਕ ਡਰਾਈਵਰਾਂ ਨੂੰ ਰੋਕਿਆ ਜਾ ਰਿਹਾ, ਉਹਨਾਂ ਦੇ ਟੈਸਟਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਯਾਨੀ ਕਿ ਡਰਾਈਵਿੰਗ ਲਾਇਸੈਂਸ ਜਿਹੜੇ ਮਿਲੇ ਹੋਏ ਨੇ ਉਹ ਰੱਦ ਕੀਤੇ ਜਾ ਰਹੇ ਨੇ। ਦਰਅਸਲ ਔਨ ਰੋਡ ਰੋਕ ਕੇ ਪੰਜਾਬੀ ਟਰੱਕ ਡਰਾਈਵਰਾਂ ਨੂੰ ਪਹਿਲਾਂ ਉਹਨਾਂ ਦੀ ਅੰਗਰੇਜ਼ੀ ਭਾਸ਼ਾ ਦਾ ਬੋਲਚਾਲ, ਯਾਨੀ ਕਿ ਅੰਗਰੇਜ਼ੀ ਸਪੀਕਿੰਗ ਦਾ ਟੈਸਟ ਲਿਆ ਜਾਂਦਾ ਤੇ ਨਾਲ ਉੱਥੋਂ ਦੇ ਜਿਹੜੇ ਟ੍ਰੈਫਿਕ ਚਿੰਨ੍ਹ ਨੇ ਉਹਨਾਂ ਦੀ ਪਛਾਣ ਕਰਾਈ ਜਾਂਦੀ ਹੈ। ਜੇਕਰ ਪੰਜਾਬੀ ਇਹਨਾਂ ਦੋਨੇ ਚੀਜ਼ਾਂ ਦੇ ਵਿੱਚ ਗਲਤ ਸਾਬਤ ਹੋ ਜਾਂਦੇ ਨੇ, ਯਾਨੀ ਕਿ ਅੰਗਰੇਜ਼ੀ ਸਪੀਕਿੰਗ ਦੇ ਵਿੱਚ ਫੇਲ ਹੁੰਦੇ ਨੇ ਤੇ ਨਾਲ ਟ੍ਰੈਫਿਕ ਚਿੰਨ੍ਹ ਪਛਾਣਨ ਦੇ ਵਿੱਚ ਫੇਲ ਹੁੰਦੇ ਨੇ, ਤੇ ਨਾਲ ਦੀ ਨਾਲ ਲਾਇਸੈਂਸ ਰੱਦ ਕੀਤੇ ਜਾ ਰਹੇ ਨੇ। ਤੇ ਖਬਰ ਇਹ ਵੀ ਆ ਕਿ 7000 ਪੰਜਾਬੀ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ ਤੇ ਨਾਲ ਦੀ ਨਾਲ ਹੋਰ ਵੀ ਜਿਹੜੇ ਪੰਜਾਬੀ ਟਰੱਕ ਡਰਾਈਵਰ ਨੇ ਉਹਨਾਂ ਦੇ ਔਨ ਰੋਡ ਡਰਾਈਵਿੰਗ ਟੈਸਟ ਲਏ ਜਾ ਰਹੇ ਨੇ। ਯਾਨੀ ਕਿ ਇੱਕ ਵਾਰ ਫਿਰ ਅਮਰੀਕਾ ਦੇ ਸਰਕਾਰ ਦੇ ਵੱਲੋਂ, ਡੋਨਲਡ ਟਰੰਪ ਦੀ ਸਰਕਾਰ ਦੇ ਵੱਲੋਂ ਪੰਜਾਬੀ ਟਰੱਕ ਡਰਾਈਵਰਾਂ ਦੇ ਉੱਪਰ ਸਿਕੰਜਾ ਕੱਸ ਦਿੱਤਾ ਗਿਆ ਹੈ।